ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਹੁਤ ਜ਼ਿਆਦਾ ਟੇਸਟੀ ਇਨਸਟੈਂਟ ਡੋਸਾ ਬਣਾ ਕੇ ਤਿਆਰ ਕਰਾਂਗੇ। ਜਦੋਂ ਵੀ ਤੁਹਾਡਾ ਡੋਸਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਘਰ ਦੇ ਪਏ ਸਮਾਨ ਨਾਲ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕਦਮ ਬਣ ਕੇ ਤਿਆਰ ਹੋ ਜਾਂਦਾ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਵੀਡੀਓ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਡੋਸਾ ਬਣਾਉਣ ਲਈ ਅਸੀਂ ਸੇਵੀਆਂ ਲਈਆਂ ਸੀ, ਦੁੱਧ ਵਾਲੀਆਂ ਸੇਵੀਆਂ ਹੁੰਦੀਆਂ ਜਿਹੜੀਆਂ, ਇਹਨੂੰ ਵਰਮਸੀਲੀ ਵੀ ਕਿਹਾ ਜਾਂਦਾ ਆ। ਇੱਕ ਕੱਪ ਅਸੀਂ ਸੇਵੀਆਂ ਲਈਆਂ ਸੀ, ਇਹਨਾਂ ਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨਾਂ ਦਾ ਬਰੀਕ ਪਾਊਡਰ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਅਸੀਂ ਬਰੀਕ ਪਾਊਡਰ ਤਿਆਰ ਕਰ ਲੈਣਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਸੂਜੀ। ਮੇਰੇ ਕੋਲ ਮੋਟੀ ਵਾਲੀ ਸੂਜੀ ਸੀ, ਜਾਂ ਬਰੀਕ ਵਾਲੀ ਹੋਵੇ ਜਾਂ ਮੋਟੀ ਵਾਲੀ ਹੋਵੇ, ਉਹਨੂੰ ਵੀ ਅਸੀਂ ਬਰੀਕ ਪੀਸ ਲੈਣਾ ਇਹਨਾਂ ਦੇ ਨਾਲ ਹੀ। ਤੇ ਇਹਨੂੰ ਅਸੀਂ ਇੱਕ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ। ਸੂਜੀ ਤੇ ਜਿਹੜੇ ਅਸੀਂ ਵਰਮਸੀਲੀ ਲਈ ਸੀ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਈ ਆ। ਅੱਧਾ ਕੱਪ ਇਹਦੇ ਵਿੱਚ ਅਸੀਂ ਪਾਵਾਂਗੇ ਚੌਲਾਂ ਦਾ ਆਟਾ, ਜਿਹਨੂੰ ਅਰਾਰੋਟ ਵੀ ਕਿਹਾ ਜਾਂਦਾ। ਇਹਦੇ ਨਾਲ ਕ੍ਰਿਸਪੀ ਜਿਹਾ ਡੋਸਾ ਬਣ ਕੇ ਤਿਆਰ ਹੋਊਗਾ ਆਪਣਾ। ਤੇ ਇੱਕ ਕੱਪ ਇਹਦੇ ਵਿੱਚ ਅਸੀਂ ਬਿਲਕੁਲ ਤਾਜ਼ਾ ਦਹੀਂ ਪਾਵਾਂਗੇ ਤੇ ਨਾਲ ਇੱਕ ਕੱਪ ਅਸੀਂ ਪਾਣੀ ਦਾ ਐਡ ਕਰ ਲਾਂਗੇ। ਪਾਣੀ ਰੂਮ ਟੈਂਪਰੇਚਰ ਤੇ ਲੈਣਾ ਆ, ਜਾਂ ਨਾ ਠੰਡਾ ਹੋਵੇ ਤੇ ਨਾ ਹੀ ਗਰਮ ਹੋਵੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਸਮਾਨ ਨੂੰ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਡੋਸਾ ਖਾਣ ਦਾ ਮਨ ਕਈ ਵਾਰ ਕਰ ਜਾਂਦਾ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਇਨਸਟੈਂਟ ਡੋਸਾ ਬਣਾ ਕੇ ਖਾ ਸਕਦੇ ਹੋ। ਇੱਕ ਕੱਪ ਪਾਣੀ ਦਾ ਅਸੀਂ ਹੋਰ ਐਡ ਕੀਤਾ, ਟੋਟਲ ਅਸੀਂ ਦੋ ਕੱਪ ਪਾਣੀ ਦੇ ਪਾਏ ਆ, ਇੱਕ ਕੱਪ ਦਹੀਂ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਤੇ ਦਸ ਮਿੰਟ ਲਈ ਅਸੀਂ ਇਹਨੂੰ ਰੈਸਟ ਤੇ ਰੱਖ ਦਾਂਗੇ, ਕਿਉਂਕਿ ਸੂਜੀ ਨੂੰ ਫੁੱਲਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਆ। ਦਸ ਮਿੰਟ ਬਾਅਦ ਅਸੀਂ ਇਹਨੂੰ ਚੈੱਕ ਕਰ ਲਾਂਗੇ। ਸਾਡਾ ਬੈਟਰ ਦੇਖੋ ਕਿੰਨਾ ਵਧੀਆ ਸਮੂਥ ਜਿਹਾ ਬਣ ਕੇ ਤਿਆਰ ਹੋਇਆ ਹੈ, ਬਿਲਕੁਲ ਲੰਮਸ ਨਹੀਂ ਹੋਣੇ ਚਾਹੀਦੇ ਇਹਦੇ ਵਿੱਚ। ਤੇ ਇਹਦੇ ਵਿੱਚ ਅਸੀਂ ਆਪਣੇ ਸਵਾਦ ਦੇ ਅਨੁਸਾਰ ਲੂਣ ਪਾ ਲਵਾਂਗੇ। ਜੇ ਤੁਹਾਨੂੰ ਹਰੀ ਮਿਰਚ ਜਾਂ ਰੈੱਡ ਮਿਰਚ ਪਸੰਦ ਹੈ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਤੇ ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਅਸੀਂ ਇਨੋ ਦਾ ਪਾਊਚ। ਤੁਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਵੀ ਐਡ ਕਰ ਸਕਦੇ ਹੋ। ਇਨੋ ਪਾਉਣ ਨਾਲ ਜਿਹੜਾ ਇਹ ਫਲਫੀ ਜਿਹਾ ਬਣ ਕੇ ਤਿਆਰ ਹੁੰਦਾ ਆ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਇਹਨਾਂ ਨੂੰ। ਸਾਨੂੰ ਬੈਟਰ ਥੋੜ੍ਹਾ ਜਿਹਾ ਗਾੜਾ ਲੱਗ ਰਿਹਾ ਦੇਖਣ ਵਿੱਚ, ਇਸ ਕਰਕੇ ਇਹਦੇ ਵਿੱਚ ਦੋ ਤਿੰਨ ਚਮਚ ਅਸੀਂ ਹੋਰ ਪਾਣੀ ਦੇ ਐਡ ਕਰਾਂਗੇ। ਬੈਟਰ ਆਪਣਾ ਨਾ ਜ਼ਿਆਦਾ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਗਾੜਾ ਹੋਵੇ। ਦੇਖੋ ਇਸ ਤਰੀਕੇ ਦਾ ਬੈਟਰ ਅਸੀਂ ਬਣਾ ਕੇ ਤਿਆਰ ਕਰ ਲਿਆ ਹੈ ਬਿਲਕੁਲ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ, ਪਰ ਅਸੀਂ ਬਿਲਕੁਲ ਪਲੇਨ ਡੋਸਾ ਬਣਾ ਕੇ ਤਿਆਰ ਕਰਾਂਗੇ। ਗੈਸ ਤੇ ਮੈਂ ਤਵਾ ਰੱਖਿਆ ਹੋਇਆ, ਇਹਦੇ ਉੱਪਰ ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਪਾ ਕੇ ਇਹਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਇਹ ਡੋਸਾ ਤੁਸੀਂ ਨੋਨ ਸਟਿਕੀ ਤਵੇ ਤੇ ਹੀ ਬਣਾ ਕੇ ਤਿਆਰ ਕਰਿਓ, ਕਿਉਂਕਿ ਜਿਹੜਾ ਲੋਹੇ ਦਾ ਤਵੇ ਤੇ ਬਣਾਉਂਦੇ ਆ ਤਾਂ ਚਿਪਕਣ ਦਾ ਡਰ ਰਹਿੰਦਾ ਆ। ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਾਂਗੇ ਤੇ ਇੱਕ ਚਮਚ ਭਰ ਕੇ ਅਸੀਂ ਇਹਦੇ ਵਿੱਚ ਬੈਟਰ ਦਾ ਐਡ ਕਰ ਦਾਂਗੇ, ਨਾਲ ਦੀ ਨਾਲ ਫੈਲਾ ਲਵਾਂਗੇ। ਬਿਲਕੁਲ ਜਦੋਂ ਉੱਪਰ ਤੋਂ ਥੋੜ੍ਹਾ ਜਿਹਾ ਇਹ ਪੱਕਣਾ ਸ਼ੁਰੂ ਹੋ ਜਾਵੇ ਤਾਂ ਇਹਦੇ ਉੱਪਰ ਤੁਸੀਂ ਤੇਲ, ਘਿਓ, ਬਟਰ ਕੁਝ ਵੀ ਲਗਾ ਸਕਦੇ ਹੋ, ਦੇਸੀ ਘਿਓ ਵੀ ਲਗਾ ਸਕਦੇ ਹੋ ਜੇ ਤੁਸੀਂ ਬਿਲਕੁਲ ਹੈਲਦੀ ਖਾਣਾ ਚਾਹੁੰਦੇ ਹੋ ਤਾਂ। ਚੰਗੀ ਤਰ੍ਹਾਂ ਉੱਪਰ ਨੂੰ ਅਸੀਂ ਬਟਰ ਲਗਾ ਲਿਆ ਆ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਇਹਦੇ ਵਿੱਚ ਲਗਾਵਾਂਗੇ ਅਸੀਂ ਸੌਸ। ਤੁਹਾਡੇ ਕੋਲ ਸੋਇਆ ਸੋ ਸੋਰੀ ਪੀਜ਼ਾ ਸੌਸ ਹੈਗਾ ਤੁਸੀਂ ਉਹ ਵੀ ਲਗਾ ਸਕਦੇ ਹੋ, ਪਰ ਮੇਰੇ ਸਿੰਪਲ ਸੌਸ ਲਗਾਇਆ ਇਹਦੇ ਉੱਪਰ। ਥੋੜ੍ਹੇ ਜਿਹੇ ਪਾਵਾਂਗੇ ਇਹਦੇ ਸਬਜ਼ੀਆਂ ਕਟਿੰਗ ਕਰਕੇ, ਪਿਆਜ਼ ਪਾਏ ਆ ਮੈਂ, ਟਮਾਟਰ ਪਾਏ ਆ ਥੋੜ੍ਹੇ ਜਿਹੇ।
ਤੁਸੀਂ ਇਹਦੇ ਉੱਪਰ ਪਨੀਰ ਵੀ ਪਾ ਪਾ ਸਕਦੇ ਹੋ, ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਮੈਂ ਥੋੜ੍ਹਾ ਜਿਹਾ ਧਨੀਆ ਕਟਿੰਗ ਕਰਕੇ ਪਾਇਆ ਸੀ ਅਤੇ ਥੋੜ੍ਹੇ ਜਿਹੇ ਇਹਦੇ ਉੱਪਰ ਚਿੱਲੀ ਫਲੇਕਸ ਪਾਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਹਰੀ ਮਿਰਚਾਂ ਅਤੇ ਲਾਲ ਮਿਰਚਾਂ ਦਾ ਬਿਲਕੁਲ ਯੂਜ਼ ਨਹੀਂ ਕੀਤਾ ਹੈਗਾ। ਹਾਂ, ਜਿਹੜੇ ਚਿੱਲੀ ਫਲੇਕਸ ਹੁੰਦੇ ਆ, ਦੇਖਣ ਵਿੱਚ ਵੀ ਵਧੀਆ ਲੱਗਦੇ। ਇਹਨੂੰ ਅਸੀਂ ਤਿੰਨ ਚਾਰ ਮਿੰਟ ਲਈ ਪੱਕਣ ਦੇਵਾਂਗੇ ਅਤੇ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਪੱਕ ਕੇ ਤਿਆਰ ਹੋ ਚੁੱਕੇ ਆ। ਇਹਨੂੰ ਅਸੀਂ ਹੁਣ ਫੋਲਡ ਕਰ ਦਾਂਗੇ। ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗ ਰਿਹਾ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਇਹਨੂੰ ਸਾਰੇ ਡੋਸੇ ਅਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਜ਼ਿਆਦਾ ਟੇਸਟੀ ਸਾਰੇ ਡੋਸੇ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਸੌਸ ਨਾਲ ਸਰਵ ਕਰ ਸਕਦੇ ਹੋ। ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।